ਲੋ ਵੀ ਚੋਬਰੋ, ਅੱਜ ਤੁਹਾਨੂੰ ਦੱਸਾਂਗੇ ਵੀ ਕਹੀ ਨੂੰ ਛੁਰੀ ਲੱਗਦੀ ਕਿਵੇਂ ਆ। ਦੋਸਤੋ, ਛੁਰੀ ਲੱਗਣ ਤੋਂ ਬਾਅਦ ਕਹੀ ਬਲੇਡ ਬਣ ਜੂਗੀ। ਅੱਜ ਆਪਾਂ ਪਹੁੰਚੇ ਆ ਖਾਰੇ ਬਾਪੂ ਗਿਆਨ ਮਿਸਤਰੀ ਕੋਲੇ, ਕੋਟਕਪੂਰਾ ਰੋਡ ਤੇ ਪਿੰਡ ਹੈ ਜੀ ਇਹ। ਮੁਕਤਸਰ ਤੋਂ ਕੋਟਕਪੂਰਾ ਜਾਈਏ, ਰਾਹ 'ਚ ਪਿੰਡ ਆਉਂਦਾ ਖਾਰਾ। ਲਓ ਜੀ, ਬਾਪੂ ਨੇ ਨਿਸ਼ਾਨੀ ਲਾ ਲੂ ਕੇ ਕਹੀ ਤਾਂ ਲਈ ਵੱਢ। ਤੇ ਦੋਸਤੋ, ਦਸ ਸਵਾ ਦਸ ਇੰਚੀ ਦੀ ਕਹੀ ਹੁੰਦੀ ਆ ਤੇ ਬਾਪੂ ਕਹਿੰਦਾ ਵੀ ਸਵਾ ਦਸ ਇੰਚ ਦੀ ਆਪਾਂ ਕਹੀ ਬਣਾਵਾਂਗੇ, ਆਮ ਸਾਢੇ ਗਿਆਰਾਂ ਦੀ ਹੁੰਦੀ ਆ। ਮਿੰਤੀ ਮੰਤਾਈ ਚੱਲੀ ਜਾਂਦੀ ਆ, ਚਾਰੇ ਗੁੱਠਾਂ ਬਰਾਬਰ ਹਨ ਕਿ ਨਹੀਂ ਹਨ, ਦੇਖੋ ਤੁਸੀਂ ਦੋਸਤੋ। ਤੇ ਦੋਸਤੋ, ਬਹੁਤ ਸਹੀ ਤਰੀਕੇ ਨਾਲ ਇਹ ਛੁਰੀ ਲਾਉਂਦੇ ਆ, ਕਿਉਂਕਿ ਦੋਸਤੋ ਇਹਨਾਂ ਦਾ ਮੰਨਣਾ ਵੀ ਜੇਕਰ ਜਿਹੜੀ ਛੁਰੀ ਅਸੀਂ ਲਾਤੀ ਤੇ ਸਾਰੀ ਉਮਰ ਬੰਦਾ ਯਾਦ ਰੱਖੂ। ਇਸ ਕਰਕੇ ਸਾਡੇ ਮੁਕਤਸਰ ਏਰੀਏ ਦੇ ਵਿੱਚ, ਸਾਡੇ punjab ਦੇ ਵਿੱਚ ਖਾਰਾ ਕਾਫੀ ਫੇਮਸ ਆ ਛੁਰੀਆਂ ਲਾਉਣ ਤੇ, ਤੇ ਕਹੀਆਂ ਯਾਨੀ ਕਿ ਇਹਨਾਂ ਦੀਆਂ ਬਹੁਤ ਦੂਰ ਦੂਰ ਤੱਕ ਜਾਂਦੀਆਂ ਦੋਸਤੋ, ਅਮਰੀਕਾ, ਕੈਨੇਡਾ। ਨੰਬਰ ਤੁਹਾਨੂੰ ਦੇ ਦਾਂਗੇ, ਪਤਾ ਟਿਕਾਣਾ ਤੁਹਾਨੂੰ ਲਿਖ ਕੇ ਦੇ ਦਾਂਗੇ ਵੀਡੀਓ ਦੇ ਵਿੱਚ। ਤੇ ਇੱਕ ਵਾਰ ਤੁਸੀਂ ਛੁਰੀ ਲਵਾ ਕੇ ਲੈ ਗਏ ਨਾ ਤੇ ਸਾਰੀ ਉਮਰ ਭੁੱਲਦੇ ਨਹੀਂ ਬਾਪੂ ਗਿਆਨ ਸਿੰਘ ਨੂੰ। ਲਓ ਵੀ ਦੇਖੋ ਜੀ, ਇਹਨਾਂ ਦੇ ਆ ਵੱਡੇ ਪੁੱਤ ਜੀ ਨੇ ਤੇ ਇੱਕ ਉਰਲੇ ਬੰਨੇ ਇਹਨਾਂ ਦੇ ਪੋਤਰਾ ਜੀ ਨੇ। ਵੇਖ ਲਓ ਜੀ, ਛੋਟੀ ਜਿਹੀ ਉਮਰ 'ਚ ਇਹਨਾਂ ਨੂੰ ਵੀ ਕੰਮ ਸਿਖਾ ਰਹੇ ਨੇ। ਤੇ ਬਾਕੀ ਉਹ ਦੇਖੋ ਜੀ, ਕਹੀ ਦਾ ਅੱਗੋਂ ਮੂੰਹ ਬਣਾ ਰਹੇ ਨੇ, ਕਿਉਂਕਿ ਤਾਂ ਜੋ ਛੁਰੀ ਜਿਹੜੀ ਅਟੈਚ ਹੋ ਸਕੇ। ਤੇ ਦੋਸਤੋ, ਇਹ ਟਰੱਕਾਂ ਦਾ ਲੋਹਾ ਹੁੰਦਾ ਜੀ, ਟਰੱਕਾਂ ਦੀਆਂ ਜਿਹੜੀਆਂ ਬਾਡੀਆਂ ਹੁੰਦੀਆਂ ਉਹਨਾਂ ਦਾ ਲੋਹਾ ਹੁੰਦਾ, ਉਹਨਾਂ ਦੀਆਂ ਜਾਣੀ ਕਿ ਉਹਨਾਂ ਨੂੰ ਪਿਘਲਾ ਕੇ ਵੇਲਣੇ ਦੇ ਵਿੱਚ ਦੀ ਕੱਢ ਕੇ ਉਸ ਦੀ ਕਹੀ ਤਿਆਰ ਕੀਤੀ ਜਾਂਦੀ। ਜਿਹੜੀ ਛੁਰੀ ਆ ਉਹ ਇੱਕ ਖਾਸ ਤਰ੍ਹਾਂ ਦਾ ਲੋਹਾ ਹੁੰਦਾ ਜੋ ਕਿ ਜਿਹਨੂੰ ਰੇਤੀ ਲਾਉਣ ਦੀ ਲੋੜ ਨਹੀਂ ਹੁੰਦੀ ਤੇ ਆਪਣੇ ਆਪ ਹੀ ਉਸ ਦਾ ਮੂੰਹ ਬਣ ਜਾਂਦਾ ਜਦੋਂ ਤੁਸੀਂ ਚਲਾਓਗੇ। ਲਓ ਜੀ, ਟਾਂਕੇ ਲਾਉਣ ਦਾ ਵੀ ਤਰੀਕਾ ਦੋਸਤੋ ਵੱਖਰਾ ਹੁੰਦਾ। ਆਹ ਵੇਖੋ ਜੀ, ਇਹਨਾਂ ਨੇ ਪਹਿਲਾਂ ਪੰਜ ਟਾਂਕੇ ਇੱਕ ਪਾਸੇ ਲਾ ਲਏ, ਉਸ ਤੋਂ ਬਾਅਦ ਹਥੌੜੀਆਂ ਨਾਲ ਠੋਕ ਲਿਆ, ਫਿਰ ਦੂਜੇ ਪਾਸੇ ਪੰਜ ਟਾਂਕੇ ਲਾਉਣਗੇ, ਕਿਉਂਕਿ ਟਾਂਕੇ ਲਾਉਣ ਦਾ ਵੀ ਵੱਖਰਾ ਤਰੀਕਾ। ਤੇ ਦੋਸਤੋ, ਜਦੋਂ ਕਹੀ ਬਣ ਗਈ ਤੇ ਤੁਸੀਂ ਵੇਖਿਆ ਜੇ ਵੀ ਟਾਂਕਾ ਵੀ ਲੱਗਾ ਤੁਹਾਨੂੰ ਦਿਖਾਈ ਨਹੀਂ ਦੇਵੇਗਾ, ਐਂ ਲੱਗੇਗਾ ਜਿਵੇਂ ਕਹੀ ਓਰੀਜਨਲ ਹੁੰਦੀ ਹੈ ਬਿਲਕੁਲ। ਲਓ ਜੀ, ਦੇਖੋ ਤੁਸੀਂ ਟਾਂਕੇ ਲਾਉਣ ਦਾ ਤਰੀਕਾ। ਹਾਂਜੀ, ਪੂਰਾ ਅੱਧਾ ਘੰਟਾ ਦੋਸਤੋ ਲਾਇਆ ਛੁਰੀ ਤੇ। ਤੇ ਛੁਰੀ ਦੇ ਪੈਸੇ ਵੀ ਦੱਸਾਂਗੇ, ਕਿਉਂ ਟੈਨਸ਼ਨ ਲੈਂਦੇ ਆ, ਤੁਹਾਨੂੰ ਬਾਪੂ ਦਾ ਨੰਬਰ ਵੀ ਦਿਆਂਗੇ, ਪਿੰਡ ਵੀ ਦੱਸਾਂਗੇ, ਛੁਰੀ ਦੇ ਕਿੰਨੇ ਪੈਸੇ ਲਏ ਬਾਪੂ ਨੇ ਉਹ ਵੀ ਦੱਸਾਂਗੇ। ਦਸਤਾ ਵੀ ਪਵਾਇਆ ਸੀ ਆਪਾਂ, ਤੁਸੀਂ ਦੇਖ ਸਕਦੇ ਜੇ, ਧਿਆਨ ਨਾਲ ਦੇਖੋ ਦੋਸਤੋ ਵੀ ਰੀਝਾਂ ਲਾਤੀਆਂ ਬਾਪੂ ਗਿਆਨ ਸਿੰਘ ਨੇ ਰੀਝਾਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਤਰੀਕੇ ਨਾਲ ਦੋਸਤੋ ਛੁਰੀ ਲੱਗਦੀ। ਉਸ ਤੋਂ ਪਹਿਲਾਂ ਪਹਿਲਾਂ ਦੋਸਤੋ ਪਾਸੇ ਆਸੇ ਥੋੜ੍ਹਾ ਜਿਹਾ ਤਗੜਾ ਟਾਂਕਾ ਲਾ ਦਿੰਦੇ। ਦੇਖੋ ਜੀ, ਜਿੱਥੋਂ ਸ਼ੁਰੂ ਹੋਇਆ ਜਿੱਥੋਂ ਐਂਡ ਹੋਇਆ, ਤੇ ਚਾਰੇ ਪਾਸੇ ਐ ਬਿਲਕੁਲ ਵਧੀਆ। ਦੇਖੋ ਜੀ, ਬਣ ਗਈ ਨਾ ਜੀ ਉਹੀ ਗੰਦੀ ਜੀ ਕਹੀ ਆ। ਇੱਕ ਦੋਸਤੋ ਇਹ ਪੁਰਾਣੀ ਕਹੀ ਤੇ ਵੈਲਡਿੰਗ ਲੱਗਿਆ ਹੋਇਆ ਜੀ। ਬਾਪੂ ਕਹਿੰਦਾ ਵੀ ਇਹ ਜੇ ਪੱਟਾਂਗੇ ਤਾਂ ਡੰਡ ਲਊਗੀ, ਇਸ ਕਰਕੇ ਉਹਨਾਂ ਨੇ ਉਸ ਨੂੰ ਚਾਰੇ ਚੁਫੇਰੋਂ ਵੈਲਡਿੰਗ ਕਰਤਾ, ਰਬਟਾਂ ਵੀ ਪਾਤੀਆਂ, ਵੈਲਡਿੰਗ ਕਰਤਾ। ਹੁਣ ਲਓ ਜੀ, ਰਗੜਾ ਰਗੜਾਈ ਵਾਲਾ ਕੰਮ ਸ਼ੁਰੂ ਹੋ ਗਿਆ। ਦੇਖ ਲਓ ਜੀ ਵੀ ਜਿਹੜਾ ਉਹਨਾਂ ਨੇ ਉੱਤੇ ਟਾਂਕੇ ਲਾਏ ਆ ਉਹਨਾਂ ਨੂੰ ਰਗੜਦੇ ਆ ਵੀ ਤਾਂ ਜੋ ਪਤਾ ਨਾ ਲੱਗੇ ਵੀ ਕਹੀ ਤੇ ਟਾਂਕੇ ਲੱਗੇ ਹਨ ਜਾਂ ਨਹੀਂ। ਤੇ ਦੋਸਤੋ, ਮੇਰੀ ਜਿਹੜੀ ਕਹੀ ਸਟੀਲ ਦੀ ਸੀਗੀ ਤੇ ਜਿਹੜਾ ਉਹਨਾਂ ਨੇ ਛੁਰੀ ਲਾਈ ਆ ਉਹ ਲੋਹੇ ਦੀ ਲਾਈ ਆ। ਤੇ ਬਾਕੀ ਕਹਿੰਦਾ ਵੀ ਤਿੰਨ ਸਾਲ ਕਹਿੰਦਾ ਕਹੀ ਜਾਂਦੀ ਨਹੀਂ ਦੋਸਤੋ।
ਇਹ ਹੈ ਜੀ ਹੱਥਾਂ ਦੀ ਕਾਰੀਗਰੀ, ਤੁਸੀਂ ਦੇਖ ਸਕਦੇ ਜੇ। ਛੁਰੀ ਲਾਉਣ ਦਾ ਵੀ ਇੱਕ ਅੰਦਾਜ਼ ਵੱਖਰਾ ਦੋਸਤੋ। ਬਾਪੂ ਕਹਿੰਦਾ ਇੱਕ ਵਾਰ ਲਵਾ ਗਿਆ ਨਾ, ਸਾਰੀ ਉਮਰ ਰੇਤੀ ਲਾਉਣ ਦੀ ਲੋੜ ਨਹੀਂ ਤੇ ਨਜ਼ਾਰੇ ਲਏਗਾ। ਲਓ ਜੀ, ਆਹ ਦੇਖੋ ਜੀ ਉਹਨਾਂ ਦੇ ਪੁੱਤਰ ਜੀ, ਜੋ ਕਿ ਇਹਦੀ ਹੁਣ ਪੂਰੀ ਰਗੜਾ ਰਗੜਾਈ ਕਰਨਗੇ, ਇਹਨੂੰ ਐਨ ਨਵੀਂ ਬਣਾ ਦੇਣਗੇ। ਪਾਸੇ ਆਸੋਂ ਜਿਹੜੀਆਂ ਐ ਗੁੱਠਾਂ ਬਰਾਬਰ ਕਰ ਦੇਣਗੇ ਤੇ ਬਿਲਕੁਲ ਨਵੀਂ ਕਹੀ ਲੱਗੂਗੀ ਵੀ ਜਿਵੇਂ ਨਵੀਂ ਲੈ ਕੇ ਆਏ ਹੁੰਦੇ ਆ ਸ਼ੋਰੂਮ ਚੋਂ। ਤੇ ਮੈਂ ਤਾਂ ਹੈਰਾਨ ਆ ਜੀ, ਆ ਦੇਖੋ ਤੁਸੀਂ, ਲਓ ਵੀ ਬਣ ਗਈ ਕਹੀ ਜੀ। ਕਿਉਂ ਮੰਨਦੇ ਨਾ, ਬਣਾਤੀ ਨਾ ਐ ਵਧੀਆ ਚਮਕਦੀ ਨਾ, ਵਿੱਚੋਂ ਮੂੰਹ ਦਿਸਦਾ ਦੋਸਤੋ। ਤੇ ਪੂਰੇ ਦਸ ਇੰਚੀ ਦੀ ਕਹੀ ਬਣਾਤੀ ਹੈ ਜੀ। ਲਓ ਜੀ, ਹੁਣ ਆਪਾਂ ਟਾਹਲੀ ਦਾ ਦਸਤਾ ਪਾਵਾਂਗੇ। ਪਹਿਲਾਂ ਬਾਪੂ ਹੋਰ ਲਾਇਆ, ਮੈਂ ਕਿਹਾ ਨਹੀਂ ਬਾਪੂ ਟਾਹਲੀ ਦਾ ਦਸਤਾ ਲਿਆ ਯਾਰ, ਕੋਈ ਨਹੀਂ ਤੂੰ ਪੰਜਾਹ ਰੁਪਏ ਵੱਧ ਲੈ ਲਈ। ਲਓ ਜੀ, ਟਾਹਲੀ ਦਾ ਦਸਤਾ ਹੁਣ ਪਾਵਾਂਗੇ। ਇਸ ਤੋਂ ਬਾਅਦ ਆ ਫਿੱਟ ਫੁੱਟ ਕਰਨ ਵਾਸਤੇ, ਕਿਉਂਕਿ ਕਾਫੀ ਡੰਡ ਲਾ ਰੱਖੀ ਸੀ ਅਸੀਂ ਕਹੀ ਦੀ। ਲਓ ਜੀ, ਚੱਕੋ ਜੀ, ਠੋਕਤਾ ਟਾਹਲੀ ਦਾ ਦਸਤਾ। ਦੇਖੋ ਜੀ ਤੁਸੀਂ ਹੁਣ। ਲਓ ਜੀ, ਆਹ ਬਣ ਗਈ ਜੀ ਅੱਠ ਸੌ ਰੁਪਏ ਦੀ ਕਹੀ। ਤਾਂ ਦੋਸਤੋ, ਜੇਕਰ ਤੁਸੀਂ ਕਹੀ ਲੈਣੀ ਆ ਤਾਂ ਸਾਢੇ ਸੱਤ ਸੌ ਦੀ ਮਿਲ ਜਾਂਦੀ ਦਸ ਇੰਚੀ, ਸਾਢੇ ਗਿਆਰਾਂ ਇੰਚੀ ਮਿਲ ਜਾਂਦੀ ਅੱਠ ਸੌ ਦੀ। ਆਮ ਦੁਕਾਨਾਂ ਨਾਲੋਂ ਸਸਤੀ ਮਿਲੂਗੀ, ਹਜ਼ਾਰ ਬਾਰਾਂ ਸੌ ਤੋਂ ਘੱਟ ਕੋਈ ਗੱਲ ਨਹੀਂ ਕਰਦੇ, ਗਰੰਟੀ ਦੇਣਗੇ। ਤੇ ਟਰੱਕਾਂ ਦੀਆਂ ਟਰੱਕਾਂ ਦਾ ਲੋਹਾ ਮੈਲਟ ਕਰਕੇ ਉਸ ਨੂੰ ਵੇਲਣੇ ਦੇ ਵਿੱਚ ਦੀ ਕੱਢ ਕੇ ਇਹ ਕਹੀਆਂ ਬਣਾਉਂਦੇ ਨੇ, ਖੰਨੇ ਤੋਂ ਲੈ ਕੇ ਆਉਂਦੇ ਨੇ ਤੇ ਛੁਰੀ ਖਾਸ ਤਰ੍ਹਾਂ ਦੀ ਹੁੰਦੀ ਹੈ। ਆਹ ਵੇਖੋ ਜੀ, ਹੁਣ ਮਿੰਤੀ ਕਰਦਾ ਵਿਚਾਰ, ਗੁੱਠਾਂ ਬਰਾਬਰ ਨੇ ਤੇ ਆਖੋ ਲੈ ਵੀ ਚੋਬਰਾ। ਤਾਂ ਦੋਸਤੋ ਚਾਰ ਸੌ ਰੁਪਈਆ ਲੱਗਿਆ ਦੋਸਤੋ ਛੁਰੀ ਦਾ। ਛੁਰੀ ਦਾ ਮੇਰੇ ਤੋਂ ਬਾਪੂ ਨੇ ਚਾਰ ਸੌ ਰੁਪਈਆ।